ਤਾਂ ਜਲੰਧਰ ਦੇ ਮੌਜੂਦਾ MP ਦੇ ਉੱਤੇ ਇਹ ਕਹਿ ਲਓ ਕਿ ਭਾਰੂ ਪੈਣ ਦੀ ਕੋਸ਼ਿਸ਼ ਕਰ ਰਹੇ ਨੇ ਸਾਬਕਾ MP ਜਲੰਧਰ ਤੋਂ ਸੁਸ਼ੀਲ ਕੁਮਾਰ ਰਿੰਕੂ। ਕਾਨੂੰਨੀ ਨੋਟਿਸ ਭੇਜਣਾ, ਮਾਣਹਾਨੀ ਦਾ ਕੇਸ ਦਾ ਦਾਅਵਾ ਕਰਨਾ, ਇਹ ਗੱਲ ਕਿਉਂ ਉੱਭਰੀ ਔਰ ਉਹਨਾਂ ਨੂੰ ਕਿਉਂ ਲੱਗਿਆ ਕਿ ਚੰਨੀ ਨੇ ਮੇਰੀ ਮਾਣਹਾਨੀ ਕੀਤੀ ਹੈ?
ਦੇਖੋ, ਸਵਾਲ ਇਸ ਮਸਲੇ ਦੇ ਵਿੱਚ ਹੈਗਾ ਕਿ ਚਰਨਜੀਤ ਚੰਨੀ ਨੂੰ ਸੂਬੇ ਦੇ ਸਾਬਕਾ ਮੁੱਖ ਮੰਤਰੀ, ਜਲੰਧਰ ਤੋਂ ਉਹਨਾਂ ਨੇ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕੀਤੀ ਆ। ਉਹ ਨਾ ਆਪ ਨੂੰ ਪਚੀ ਆ ਤੇ ਨਾ ਬੀਜੇਪੀ ਨੂੰ ਪਚੀ ਹੈਗੀ ਹੈ, ਔਰ ਉਹ ਇਹ ਮੌਕਾ ਮਿਲ ਗਿਆ। ਸਿਆਸਤ ਦੇ ਵਿੱਚ ਇਲਜ਼ਾਮ ਲੱਗਦੇ ਰਹੇ ਨੇ ਪਹਿਲਾਂ ਵੀ, ਹੁਣ ਵੀ ਲੱਗਦੇ ਹੈਗੇ ਨੇ, ਪਰ ਜੇ ਤੁਹਾਡੇ ਕੋਲ ਸਬੂਤ ਹੈ ਤੇ। ਹੁਣ ਜਿਹੜੀ ਗੱਲ ਹੈ ਕਿ ਉਹਨਾਂ ਨੇ ਕਿਹਾ ਕਿ ਮੇਰੀ ਤੇ ਮੇਰੇ ਪਿਤਾ ਦੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ ਸਾਬਕਾ ਮੁੱਖ ਮੰਤਰੀ ਚੰਨੀ ਨੇ, ਮੈਂ ਤੇ ਉਹਨਾਂ ਨੂੰ ਜਿੱਤਣ ਤੇ ਵਧਾਈ ਵੀ ਦਿੱਤੀ, ਲੇਕਿਨ ਪਤਾ ਨਹੀਂ ਮੇਰੇ ਨਾਲ ਹੁਣ ਕਿਉਂ ਖਾਰ ਖਾਣ ਲੱਗ ਪਏ ਨੇ ਕਿ ਮੇਰੀ ਛਵੀ ਖਰਾਬ ਕਰਨ ਦੀ, ਕਿ ਮੈਂ ਸੱਟਾ ਸੱਟੇਬਾਜ਼ੀ ਕਰਵਾਉਂਦਾ ਹੈਗਾ। ਕਹਿੰਦੇ ਜਾਂ ਸਬੂਤ ਦਿਓ ਜਾਂ ਮਾਫੀ ਮੰਗੋ ਜਾਂ ਫਿਰ ਪੰਜ ਕਰੋੜ ਦਾ ਡੈਫਾਮੇਸ਼ਨ। ਦੇਖੋ, ਪੰਜ ਕਰੋੜ ਦਾ ਡੈਫਾਮੇਸ਼ਨ ਕਹਿੰਦਾ ਦਸ ਦਸ ਪਰਸੈਂਟ ਪਹਿਲਾਂ ਹੋਣਾ ਪੈਂਦਾ, ਸਾਨੂੰ ਪਹਿਲਾਂ ਪੰਜ ਛੇ ਕਿੰਨਾ ਪੰਜ ਕਰੋੜ ਦਾ ਸ਼ਾਇਦ ਪੰਜਾਹ ਲੱਖ ਨਾ ਕਿਤੇ ਜਮ੍ਹਾਂ ਕਰਾਉਣਾ ਪਵੇ ਨਾ। ਪਰ ਇੱਕ ਕਾਨੂੰਨੀ ਹੁਣ ਦੇਖਦੇ ਚਰਨਜੀਤ ਚੰਨੀ ਸਾਹਿਬ ਇਹਦਾ ਡੈਫਾਮੇਸ਼ਨ ਦਾ ਜਿਹੜਾ ਜਵਾਬ ਦਿੰਦੇ, ਲੀਗਲ ਨੋਟਿਸ ਦਾ ਜਵਾਬ ਦਿੰਦੇ ਕਿ ਨਹੀਂ ਦਿੰਦੇ ਹੈਗੇ ਨੇ। ਪਰ ਸਵਾਲ ਹੈ, ਕੋਈ ਵੀ ਲੀਡਰ ਹੋਵੇ, ਚਾਹੇ ਉਹ ਸਰਕਾਰ ਸਾਈਡ ਤੋਂ, ਚਾਹੇ ਆਪੋਜੀਸ਼ਨ ਸਾਈਡ ਤੋਂ ਜਾਂ ਇੱਕ ਦੂਜੇ ਤੇ, ਉਹ ਲੀਡਰਾਂ ਨੂੰ ਬੋਲਣ ਤੋਂ ਪਹਿਲਾਂ ਸੋਚਣਾ ਚਾਹੀਦਾ ਹੈਗਾ। ਜੇ ਤੇ ਤੁਹਾਡੇ ਕੋਲ ਸਬੂਤ ਹੈਗੇ ਨੇ ਤੇ ਫਿਰ ਕਾਰਵਾਈ ਕਰੋ, ਤੇ ਜੇ ਤੁਹਾਨੂੰ ਅੱਜ ਪਤਾ ਲੱਗਾ ਇਹ ਤੇ ਹੋ ਨਹੀਂ ਸਕਦਾ। ਜੇ ਵਾਕਈ ਸੁਸ਼ੀਲ ਕੁਮਾਰ ਰਿੰਕੂ ਕਾਂਗਰਸ ਪਾਰਟੀ ਦੇ MP ਜਲੰਧਰ ਤੋਂ ਵੀ ਤੁਹਾਡਾ ਉਹ ਬੰਦਾ ਇਹ ਕੰਮ ਕਰਦਾ, ਫਿਰ ਉਹਨੂੰ ਦੋ ਹਜ਼ਾਰ ਸਤਾਰਾਂ 'ਚ ਟਿਕਟ ਕਿਉਂ ਦਿੱਤੀ? ਉਹ ਤੇ ਤੁਹਾਡਾ ਕੌਂਸਲਰ ਵੀ ਰਿਹਾ ਹੈਗਾ, ਤੁਹਾਡਾ ਐਮ ਐਲ ਏ ਵੀ ਰਿਹਾ ਹੈਗਾ ਨਾ, ਫਿਰ ਉਹ ਕਿਉਂ ਦਿੱਤੀ ਹੈਗੀ ਨਾ? ਫਿਰ ਤੇ ਫਿਰ ਤੇ ਤੁਸੀਂ ਵੀ ਇੱਕ ਪੈਰਾਮੀਟਰ, ਇੱਕ ਛਾਨਣਾ ਤੇ ਲਾਓ ਨਾ ਕਿ ਜਿਹੜੇ ਕਾਂਗਰਸ ਪਾਰਟੀ ਦੇ ਵਿੱਚ ਕਿਹੜੇ ਲੀਡਰ ਚੰਗੇ, ਕਿਹੜੇ ਮਾੜੇ ਹੈਗੇ ਨੇ। ਪਰ ਜਦੋਂ ਚੋਣਾਂ ਹੁੰਦੀਆਂ ਇੱਦਾਂ ਦੇ ਇਲਜ਼ਾਮ ਲੱਗਦੇ ਹੈਗੇ ਨੇ, ਦੋਸ਼ ਲੱਗਦੇ ਹੈਗੇ ਨੇ। ਪਰ ਇੱਕ ਚਰਨਜੀਤ ਚੰਨੀ ਦਾ ਇਹ ਕਿ ਖਾਸ ਕਰਕੇ ਦੁਆਬੇ ਦੇ ਵਿੱਚ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ ਉਹਨਾਂ ਦਾ ਸਿਆਸੀ ਕੱਦ ਫੇਰ ਵਧਿਆ ਹੈਗਾ ਕਿ ਬੰਦਾ ਚਾਹੇ ਉਹ ਮੁੱਖ ਮੰਤਰੀ ਰਹਿ ਚੁੱਕਾ, ਦੋ ਸੀਟਾਂ ਤੋਂ ਹਾਰ ਵੀ ਗਿਆ ਸੀ, ਉਹਦੀ ਅਗਵਾਈ 'ਚ ਕਾਂਗਰਸ ਪਾਰਟੀ ਨੂੰ ਅਠਾਰਾਂ ਸੀਟਾਂ ਹੀ ਆਈਆਂ ਨੇ। ਪਰ ਉਦੋਂ ਕਿਉਂਕਿ ਕਾਂਗਰਸ ਪਾਰਟੀ ਸਾਰੇ ਇੱਕ ਦੂਜੇ ਨੂੰ ਚੰਨੀ ਦੇ ਪਰ ਕੁਤਰਦੇ ਕੁਤਰਦੇ, ਚੰਨੀ ਦੇ ਵਾਸਤੇ ਖੱਡਾ ਪੁੱਟਦੇ ਪੁੱਟਦੇ ਕਈ ਆਪ ਹੀ ਪੰਜਾਬ ਦੀ ਸਿਆਸਤ 'ਚੋਂ ਗਾਇਬ ਹੋ ਗਏ ਨੇ ਨਾ। ਇਸ ਕਰਕੇ ਉਦੋਂ ਕਾਂਗਰਸ ਪਾਰਟੀ ਇਕਜੁੱਟਤਾ ਨਾਲ ਲੜਦੀ ਹੈ, ਕਿਤੇ ਲਾਜ਼ਮੀ ਤੌਰ 'ਤੇ ਰਿਜ਼ਲਟ ਨਹੀਂ ਆਉਂਦੇ। ਪਰ ਹੁਣ ਫਿਰ ਚਰਨਜੀਤ ਚੰਨੀ ਦਾ ਕੱਦ ਵਧਿਆ ਹੈਗਾ, ਉਸ ਦੇ ਚੱਕਰ ਦੇ ਵਿੱਚ ਚਰਨਜੀਤ ਚੰਨੀ ਦੇ ਵੀ ਸਿਆਸੀ ਤੌਰ 'ਤੇ ਦੁਸ਼ਮਣ ਵਾਧੂ ਪੈਦਾ ਹੋ ਗਏ ਨੇ। ਹੁਣ ਆਹ ਜਿਹੜਾ ਸੁਸ਼ੀਲ ਕੁਮਾਰ ਰਿੰਕੂ ਕਹਿ ਰਹੇ ਨੇ ਕਿ ਮੇਰੇ 'ਤੇ ਇਲਜ਼ਾਮ ਲਗਾਏ ਨੇ, ਉਹਨਾਂ ਨੇ ਜਲੰਧਰ 'ਚ ਪ੍ਰੈਸ ਕਾਨਫਰੰਸ ਕੀਤੀ ਆ, ਉਹਦੇ ਮਾਫੀ ਮੰਗਣ, ਪਰ ਇਸ ਤੋਂ ਇਲਾਵਾ ਹੋਰ ਵੀ ਲਾ ਰਹੇ ਨੇ, ਇਲਜ਼ਾਮ ਲਗਾ ਰਹੇ ਨੇ। ਮੁੱਖ ਮੰਤਰੀ bhagwant mann ਵੀ ਤੇ ਕਹਿ ਰਹੇ ਨੇ, aam aadmi party ਵੀ ਕਹਿ ਰਹੀ ਆ ਕਿ ਇਹ ਲੋਕ ਕਰ ਕੀ ਰਹੇ ਹੈਗੇ ਨੇ ਸਾਰੇ ਕੁਝ, ਉਹਨਾਂ ਦਾ ਵੀ ਜਵਾਬ ਦੋਗੇ। ਪਰ ਸਿਆਸਤ ਦੇ ਵਿੱਚ, ਪੰਜਾਬ ਦੀ ਸਿਆਸਤ ਦੇ ਵਿੱਚ ਪਹਿਲਾਂ ਇੰਨਾ ਜ਼ਿਆਦਾ ਨਹੀਂ ਸੀ ਕਿ ਨਿੱਜੀ ਹਮਲੇ ਹੁੰਦੇ। ਪਹਿਲਾਂ ਸਿਰਫ ਤੇ ਸਿਰਫ ਵਿਚਾਰਧਾਰਕ ਤੌਰ ਤੇ ਹੀ ਲੜਾਈਆਂ ਹੁੰਦੀਆਂ ਰਹੀਆਂ, ਹੁਣ ਨਿੱਜੀ ਤੌਰ ਤੇ ਲੜਾਈਆਂ ਹੁੰਦੀਆਂ। ਹੁਣ ਗੱਲ ਪਰਿਵਾਰਾਂ ਤੱਕ ਪਹੁੰਚ ਗਈ ਆ, ਧੀਆਂ ਤੱਕ ਪਹੁੰਚ ਗਈ ਆ। ਇਹ ਪੰਜਾਬ ਦੀ ਬਦਕਿਸਮਤੀ ਹੈਗੀ ਆ। ਜੇ ਲੜਨੀ ਆ ਤੇ ਸਿਆਸਤ ਵੀ ਮਰਦਾਂ ਵਾਂਗ ਹੀ ਲੜੀ ਜਾਂਦੀ ਹੈਗੀ ਨਾ, ਜਨਾਨੀਆਂ ਦੇ ਨਾਮ ਤੇ, ਬੱਚਿਆਂ ਦੇ ਨਾਮ ਤੇ ਸਿਆਸਤ ਕਾਹਦੀ ਲੜਨੀ ਹੈਗੀ ਨਾ। ਔਰ ਇਸ ਮਸਲੇ ਦੇ ਵਿੱਚ ਦੇਖਦੇ ਆ ਕਿ ਹੁਣ ਚਰਨਜੀਤ ਸਿੰਘ ਚੰਨੀ ਸਾਹਿਬ ਕੀ ਜਵਾਬ ਦਿੰਦੇ ਨੇ, ਕਿ ਉਹਨਾਂ ਦੇ ਵਾਕਈ ਇਹਨਾਂ ਦੇ ਜਿਹੜੇ ਇਲਜ਼ਾਮ ਨੇ, ਦੋਸ਼ ਨੇ, ਉਹ ਸੱਚੇ ਨੇ ਕਿ ਜਾਂ ਇੱਕ ਬੋਲਦੇ ਬੋਲਦੇ ਉਹ ਬੋਲ ਗਏ ਨੇ ਵੀ ਇੱਕ ਸਿਆਸੀ ਬਿਆਨ ਹੀ ਕਿ ਉਹਨਾਂ ਨੇ ਇਹ ਆ। ਪਰ ਉਹ ਹੁਣ ਦੇਖਦੇ ਕਿ ਇੱਕ ਤੇ ਹੁਣ ਇੱਕ ਪਾਸੇ ਤੇ ਪੈਨ ਡਰਾਈਵ ਦਾ ਵੀ ਰੌਲਾ ਪੈ ਰਿਹਾ ਹੈਗਾ, ਹਲੇ ਤੱਕ ਉਹ ਪੈਨ ਡਰਾਈਵ ਦੇ ਵਿੱਚੋਂ ਕੁਝ ਨਿਕਲਿਆ ਨਹੀਂ ਹੈਗਾ। ਦੂਜੇ ਪਾਸੇ ਹੁਣ ਜਿਹੜੀ ਲੜਾਈ ਸੀ ਸੀਐਮ ਸਾਹਿਬ ਔਰ ਸ਼ੀਤਲ ਅੰਗੁਰਾਲ ਦੇ ਵਿਚਕਾਰ, ਉਹ ਵੀ ਠੰਡੀ ਪੈ ਗਈ। ਦਿਨ ਤੇ ਰਹਿ ਗਏ ਸਿਰਫ ਦੋ, ਦਸ ਤਰੀਕ ਨੂੰ ਵੋਟਾਂ ਵਾ, ਸ਼ਾਇਦ ਕੱਲ ਹੋਰ ਕੁਝ ਮਸਾਲਾ ਆ ਜੇ, ਪਰਸੋਂ ਹੋਰ ਕੁਝ ਮਸਾਲਾ ਆ ਜੇ, ਤੇ ਦਸ ਤਰੀਕ ਨੂੰ ਪਤਾ ਨਹੀਂ ਜਲੰਧਰ ਦੇ ਵਿੱਚ ਕੀ ਕੁਝ ਹੋਵੇ, ਇਹ ਵੀ ਕੁਝ ਨਹੀਂ ਕਿਹਾ ਜਾ ਸਕਦਾ।